ਹਾਂਜੀ ਬਾਈ, ਅੱਜ ਨਾ ਤੁਹਾਡੇ ਨਾਲ ਗੱਲ ਸਾਂਝੀ ਕਰਨ ਜਾ ਰਹੇ ਹਾਂ ਵਿਆਹ ਦੇ ਪ੍ਰੋਗਰਾਮਾਂ ਦੀ। ਤੁਸੀਂ ਦੇਖ ਸਕਦੇ ਹੋ ਵੀ ਪਿੰਡਾਂ ਦੇ ਵਿੱਚ ਜਦੋਂ ਵਿਆਹ ਚੱਲਦੇ ਆ, ਕੜਾਹਿਆਂ ਦਾ ਕੰਮ ਚੱਲਦਾ ਹੈਗਾ, ਆਪਣੇ ਸਾਰੇ ਭਰਾ ਇਕੱਠੇ ਹੋ ਜਾਂਦੇ ਆ ਹਨਾ, ਤੇ ਮੋਹ ਪਿਆਰ ਦੇਖ ਲਓ, ਸਾਰੇ ਵਧੀਆ ਤਰੀਕੇ ਨਾਲ ਕੰਮਕਾਰ ਸਾਂਭਦੇ ਹੈਗੇ, ਕੰਮਕਾਰ ਕਰਦੇ ਆ। ਪਰ ਅੱਜ ਦੇ ਸਮੇਂ ਦੇ ਵਿੱਚ ਠੇਕੇਦਾਰੀ ਸਿਸਟਮ ਹੋ ਗਿਆ ਹੈਗਾ ਬਹੁਤ ਹੱਦ ਤੱਕ। ਤੁਸੀਂ ਦੇਖ ਸਕਦੇ ਹੋ ਵੀ ਇਦਾਂ ਦਾ ਪਿਆਰ ਹੈ ਜਿਹੜਾ ਉਹ ਤੁਸੀਂ ਕਿਤੇ ਅੰਦਾਜ਼ਾ ਲਾ ਸਕਦੇ ਹੋ, ਦੇਖ ਸਕਦੇ ਹੋ, ਕਿਉਂਕਿ ਠੇਕੇਦਾਰੀਆਂ ਦੇ ਸਿਸਟਮ ਨੇ ਤੇ ਬਦਲਦੇ ਕਲਚਰ ਨੇ ਖਤਮ ਕਰਤਾ। ਤੁਸੀਂ ਦੇਖ ਸਕਦੇ ਹੋ ਕੜਾਹੀਆਂ ਤੇ ਕਿਵੇਂ ਕੰਮ ਕਰਦੇ ਆ ਇੱਕ ਦੂਜੇ ਦੇ ਨਾਲ ਰਲ ਮਿਲ ਕੇ, ਕਿਸ ਤਰ੍ਹਾਂ ਪਿਆਰ ਹੈ। ਤੁਸੀਂ ਦੇਖ ਸਕਦੇ ਹੋ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਹੋਏ ਵਿਆਹਾਂ ਦੇ ਵਿੱਚ, ਪ੍ਰੋਗਰਾਮ ਦੇ ਵਿੱਚ ਜਿਹੜਾ ਆਪਣਾ ਸ਼ਰੀਕਾ ਹੁੰਦਾ ਹੈਗਾ, ਆਂਢ ਗੁਆਂਢ ਹੁੰਦਾ, ਸਾਰੇ ਭਰਾ ਹੁੰਦੇ ਨੇਗੇ, ਉਹ ਇੱਕ ਦੂਜੇ ਨਾਲ ਰਲ ਮਿਲ ਕੇ ਕੰਮ ਕਾਰ ਕਰਦੇ ਆ ਤੇ ਕੰਮ ਸਾਂਭਦੇ ਆ ਵਿਆਹਾਂ ਦੇ ਵਿੱਚ। ਪਰ ਜੇ ਅੱਜ ਦੀ ਗੱਲ ਕਰੀਏ, ਅੱਜ ਦੇ ਕੰਮ ਦੇ ਵਿੱਚ ਬਹੁਤ ਹੱਦ ਤੱਕ ਹੈ ਜਿਹੜਾ ਉਹ ਕੰਮਕਾਰ ਘਟ ਚੁੱਕਿਆ ਹੈਗਾ, ਕਿਉਂਕਿ ਠੇਕੇਦਾਰੀ ਸਿਸਟਮ ਹੋ ਗਿਆ ਪੈਲਸਾਂ ਦੇ ਵਿੱਚ, ਅੱਜ ਕੱਲ੍ਹ ਵਿਆਹ ਹੋਣ ਲੱਗ ਪਏ। ਤੇ ਵੀਡੀਓ ਵਧੀਆ ਲੱਗੀ ਤੁਸੀਂ ਸ਼ੇਅਰ ਕਰ ਦਿਓ, ਤੇ ਭਾਈਚਾਰ ਸਾਂਝ ਨੂੰ ਕਿਵੇਂ ਦੇਖਦੇ ਹੋ ਤੁਸੀਂ ਆਪੋ ਆਪਣੇ ਕਮੈਂਟ ਜ਼ਰੂਰ ਕਰਿਓ, ਤੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਸਾਰੇ ਹੀ ਭਰਾਵਾਂ ਦਾ।